रेजिस्टर के साथ काम करो जरा कि कितने वोल्टेज और कितना रेजिस्टर इसको लग रहा है, राइट? ठीक है, let's start doing it. Yes, very good. And we'll go to the next. बिल्कुल, बिल्कुल। उसको निकाल, उसको दबा, हाँ, इसको दबा, दबा के रख, फिर वो पिन लगा, बिल्कुल चलेगा। हाँ, है ना? तो इसको
वो नहीं लगता। सही है ना? ये है क्या चीज़ है?
ये है कि बच्चे ने क्या ये बेटा, ये करो पहले। प्रोग्रामिंग तो करवानी है, टेंशन ना लो। चलाएं। ये भी एक मोबाइल, थोड़ा सा करंट उसको आ रहा है, रेजिस्टर नहीं लगा हुआ था ना इस पे। हाँ, सोल्डरिंग पकड़ो पुत्तर।
ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਕੀਰਤ ਹੈ ਤੇ ਮੈਂ 16 ਸਾਲ ਦੀ ਉਮਰ ਦਾ ਹਾਂ।
ਹਰਕੀਰਤ ਜੀ, ਕੀ ਪ੍ਰੋਜੈਕਟ ਤੁਸੀਂ ਤਿਆਰ ਕੀਤਾ?
ਐਕਚੁਅਲੀ ਮੈਂ ਇੱਕ ਪ੍ਰੋਜੈਕਟ ਬਣਾਇਆ ਕਿ ਜਿਵੇਂ ਕਿ ਇੱਕ ਤਾਂ ਚਾਈਨਾ ਨੇ ਪ੍ਰੋਜੈਕਟ ਬਣਾਇਆ ਹੋਇਆ, ਬੜੇ ਸਾਰੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਪ੍ਰੋਜੈਕਟ ਵੇਖੇ ਜਾਂਦੇ ਨੇ, ਜਿਹੜਾ ਇੱਕ ਆਟੋਮੈਟਿਕ ਡਸਟਬਿਨ ਨਾਮ ਦਾ ਪ੍ਰੋਜੈਕਟ ਹੈ। ਜਿਵੇਂ ਕਿ ਕੋਈ ਚੀਜ਼ ਉਹਦੇ ਸਾਹਮਣੇ ਆਉਂਦੀ ਹੈ ਤੇ ਉਹਦਾ ਡਸਟਬਿਨ ਦਾ ਜਿਹੜਾ ਢੱਕਣ ਹੈ, ਲਿਡ ਹੈ, ਉਹ ਓਪਨ ਹੋ ਜਾਂਦੀ ਤੇ ਬੰਦਾ ਆਪਣਾ ਰੈਪਰ ਵਗੈਰਾ ਕੋਈ ਵੀ ਗਾਰਬੇਜ ਟਾਈਪ ਸਿੱਟ ਸਕਦਾ ਹੈ। ਬਟ ਦਿੱਕਤ ਉਹਨਾਂ ਨੂੰ ਆਉਂਦੀ ਹੈ ਜਿਹੜੇ ਆਪਣੇ ਬੈੱਡ ਤੋਂ ਹਿੱਲ ਨਹੀਂ ਸਕਦੇ ਜਾਂ ਫਿਰ ਜ਼ਿਆਦਾ ਤੁਰ ਫਿਰ ਨਹੀਂ ਸਕਦੇ ਕੋਈ ਹੈਲਥ ਇਸ਼ੂ ਕਰਕੇ। ਮੈਂ ਕੀ ਕੀਤਾ ਹੈ, ਉਹ ਤਾਂ ਜਿਹੜਾ ਡਸਟਬਿਨ ਹੈਗਾ ਹੈ, ਆਟੋਮੈਟਿਕ ਓਪਨ ਹੋ ਜਾਂਦਾ ਜਿਵੇਂ ਕੋਈ ਚੀਜ਼ ਸੈਂਸ ਕਰਦਾ ਹੈ। ਮੈਂ ਉਹਨੂੰ ਇੱਕ ਜੁਆਇਨ ਕੀਤਾ ਹੈ ਕਾਰ ਨਾਲ। ਉਹ ਕਾਰ ਆਪਾਂ ਕੰਟਰੋਲ ਕਰ ਸਕਦੇ ਹਾਂ ਆਪਣੇ ਐਪ ਦੇ ਥਰੂ ਤੇ ਉਹ ਬਲੂਟੁੱਥ ਨਾਲ ਕਨੈਕਟ ਹੋ ਜਾਂਦੀ ਹੈ। ਮੰਨ ਲਓ ਬੰਦਾ ਨਹੀਂ ਉੱਠ ਸਕਦਾ, ਜ਼ਿਆਦਾ ਤੁਰ ਫਿਰ ਨਹੀਂ ਸਕਦਾ, ਉਹਨੇ ਕੋਈ ਚੀਜ਼ ਸਿੱਟਣੀ ਹੈ, ਕੋਈ ਰੈਪਰ ਵਗੈਰਾ ਸਿੱਟਣਾ ਹੈ, ਤੇ ਉਹ ਬੇਸਿਕਲੀ ਕੀ ਕਰੇਗਾ, ਆਪਣੇ ਫੋਨ ਦੀ ਐਪਲੀਕੇਸ਼ਨ ਖੋਲ੍ਹੇਗਾ ਤੇ ਉੱਥੋਂ ਆਪਣੇ ਉਹ ਡਸਟਬਿਨ ਨੂੰ ਕੰਟਰੋਲ ਕਰ ਸਕਦਾ ਹੈ। ਉਹ ਡਸਟਬਿਨ ਉਹਦੇ ਕੋਲ ਆਏਗਾ ਤੇ ਉਹ ਆਪਣਾ ਰੈਪਰ ਸਿੱਟ ਸਕਦਾ ਹੈ ਬਿਨਾਂ ਕੋਈ ਇਸ਼ੂ ਵਗੈਰਾ ਦੇ।
ਕਿੰਨਾ ਸਮਾਂ ਲੱਗਾ ਇਸ ਪ੍ਰੋਜੈਕਟ ਨੂੰ ਤਿਆਰ ਕਰਨ?
ਇਹਨੂੰ ਬਣਾਉਣ 'ਚ ਹਾਰਡਲੀ ਘੰਟਾ ਡੇਢ ਘੰਟਾ ਲੱਗਿਆ ਸੀਗਾ। ਹਾਂਜੀ।
ਉਮਰ ਕਿੰਨੀ ਤੁਹਾਡੀ?
ਮੇਰੀ ਉਮਰ 16 ਸਾਲ ਦੀ ਹੈ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਇਸ ਸਮੇਂ 10th class 'ਚ ਹਾਂ। ਹਾਂਜੀ।
बेटा, क्या नाम क्या है आपका?
मेरा नाम प्रवीण है।
और क्या प्रोजेक्ट आप तैयार कर रहे हैं?
मैं एक ना सोल्डरिंग प्रोजेक्ट बना रही हूँ, जिससे हम इसको सोल्डर करेंगे, इसमें फिक्स हो जाएंगे और हम इससे एक प्रोजेक्ट बना सकते हैं।
आगे क्या सोचा है कि आप?
मैं एक इंजीनियर बनना चाहती हूँ।
और बच्चों को भी इस तरफ आना चाहिए। आने वाले समय में बच्चों का भविष्य क्या है?
आने वाले समय में किताबी बातें तो सबको मिलती है, पर मैं प्रैक्टिकल बनना चाहती हूँ, इसलिए मैंने लिखा है।
ਨਾਮ ਉਮੇਸ਼ ਕੁਮਾਰ ਬਜਾਜ ਹੈ।
ਤੁਸੀਂ ਇਸ ਫੀਲਡ ਦੇ ਵਿੱਚ ਕਿਵੇਂ ਆਏ, ਕੀ ਸੋਚਿਆ?
ਜੀ, ਮੈਂ ਇਸ ਫੀਲਡ ਦੇ ਵਿੱਚ 10 ਸਾਲ ਤੋਂ ਹਾਂ ਔਰ ਮੈਂ ਇਹ ਫੀਲਡ ਦੇ ਵਿੱਚ ਤਾਂ ਕਰਕੇ ਆਇਆ because ਮੈਂ ਹਰ ਇੱਕ ਚੀਜ਼ ਦੇ ਲਈ ਇੱਕ ਰੀਜ਼ਨ ਚਾਹੁੰਦਾ ਸੀਗਾ ਕਿ ਅਗਰ ਆਪਾਂ ਕੋਈ ਵੀ ਕੰਮ ਕਰ ਰਹੇ ਹਾਂ, ਕੋਈ ਵੀ ਬੁੱਕ ਨੂੰ ਪੜ੍ਹ ਰਹੇ ਹਾਂ, ਉਹਦੇ ਵਿੱਚ ਜੋ ਵੀ ਗੱਲ ਲਿਖੀ ਹੋਈ, ਕੀ ਉਹ ਪ੍ਰੈਕਟੀਕਲੀ ਐਗਜ਼ਿਸਟ ਕਰਦੀ ਹੈ ਕਿ ਨਹੀਂ। ਮੈਂ ਇਹ ਚੀਜ਼ ਨੂੰ ਲੱਭਣਾ ਚਾਹੁੰਦਾ ਸੀਗਾ, ਜਿਹਦੇ ਕਰਕੇ ਮੈਂ ਇੰਜੀਨੀਅਰਿੰਗ ਫੀਲਡ ਤੇ ਇੰਜੀਨੀਅਰਿੰਗ ਤੋਂ ਮੈਂ ਰੋਬੋਟਿਕਸ ਫੀਲਡ ਦੇ ਵਿੱਚ ਆਇਆ।
ਰੋਬੋਟਿਕਸ ਦੇ ਵਿੱਚ ਆਏ ਤੁਸੀਂ, ਕਿਹੜੇ ਕਿਹੜੇ ਪ੍ਰੋਜੈਕਟ ਬਣਾਏ ਔਰ ਕਿਹੜੇ ਅਵਾਰਡ ਤੁਸੀਂ?
ਜੀ, ਮੈਂ ਰੋਬੋਟਿਕਸ ਫੀਲਡ ਦੇ ਵਿੱਚ ਆ ਕੇ ਕਈ ਪ੍ਰੋਜੈਕਟ ਬਣਾਏ ਨੇ। ਫੋਰ ਐਗਜ਼ਾਮਪਲ ਕਿ ਮੈਂ ਐਗਰੀਕਲਚਰਲ ਫੀਲਡ ਦੇ ਲਈ ਇੱਕ ਪ੍ਰੋਜੈਕਟ ਬਣਾਇਆ, ਜਿਹਦੇ ਨਾਲ ਫਾਰਮਰ ਨੂੰ 10 ਕਿਲੋਮੀਟਰ ਦੂਰ ਆਪਣੇ ਫੀਲਡ 'ਚ ਜਾਣ ਦੀ ਲੋੜ ਨਹੀਂ ਹੈਗੀ ਆਪਣੇ ਵਾਟਰ ਪੰਪ ਨੂੰ ਔਨ ਕਰਨ ਦੇ ਲਈ। ਉਹ ਆਪਣੇ ਘਰੋਂ ਹੀ ਮੋਬਾਈਲ ਐਪਲੀਕੇਸ਼ਨ ਦੇ ਥਰੂ ਉਹਨੂੰ ਔਨ ਆਫ ਕਰ ਸਕਦਾ ਹੈ। ਹੁਣ ਉਹਨੂੰ ਇੰਪਰੋਵਾਈਜ਼ ਵੀ ਕੀਤਾ ਜਾ ਰਿਹਾ ਹੈ ਕਿ ਉਹਦੇ ਅੰਦਰ ਆਪਾਂ ਵਾਟਰ ਫਲੋ ਸੈਂਸਰ ਲਗਾ ਦਿੱਤਾ ਕਿ ਕੈਲਕੂਲੇਟ ਕਰ ਸਕਦੇ ਕਿੰਨਾ ਪਾਣੀ ਫੀਲਡ ਦੇ ਵਿੱਚ ਜਾ ਰਿਹਾ ਹੈ, ਤਾਂ ਕਿ ਅਗਰ ਝੋਨਾ ਲੱਗਿਆ ਹੈ ਤੇ ਉਹਦੇ ਲਈ ਅਲੱਗ ਪਾਣੀ ਜਾਂਦਾ ਹੈ, ਅਗਰ ਕਣਕ ਲੱਗੀ ਹੈ ਉਹਦੇ ਲਈ ਅਲੱਗ ਪਾਣੀ ਜਾਂਦਾ ਹੈ, ਤੇ ਇਸ ਤਰ੍ਹਾਂ ਆਪਾਂ ਇਹਨੂੰ ਕੈਲਕੂਲੇਟ ਕਰ ਸਕਦੇ ਹਾਂ। ਹੋਰ ਵੀ ਪ੍ਰੋਜੈਕਟ ਲਾਈਕ ਕਿ ਆਪਾਂ ਮੰਨੋ ਕਾਰ ਪਾਰਕਿੰਗ ਸਿਸਟਮ ਦੇ ਉੱਤੇ ਕੰਮ ਕਰ ਰਹੇ ਹਾਂ, ਆਪਾਂ ਆਟੋਮੈਟਿਕ ਡਸਟਬਿਨ ਦੇ ਉੱਤੇ ਕੰਮ ਕਰ ਰਹੇ ਹਾਂ। ਅਗਰ ਆਪਾਂ ਹੋਰ ਗੱਲ ਕਰੀਏ ਕਿ ਆਪਾਂ ਬੱਚੇ ਬਹੁਤ ਜ਼ਿਆਦਾ ਮੋਬਾਈਲ ਯੂਜ਼ ਕਰਦੇ ਨੇ ਕਈ ਵਾਰੀ, ਜਾਂ ਆਪਣੀ ਕਿਤਾਬ ਨੂੰ ਬਹੁਤ ਅੱਗੇ ਲੈ ਕੇ ਪੜ੍ਹਦੇ ਹੈਗੇ ਨੇ। ਅਸੀਂ ਇੱਕ ਪ੍ਰੋਜੈਕਟ ਬਣਾਇਆ ਜਿਹਦੇ ਵਿੱਚ ਜਦੋਂ ਹੀ ਉਹ ਆਪਣੇ 25 ਸੈਂਟੀਮੀਟਰ ਤੋਂ ਨੇੜੇ ਆਪਣੀ ਕਿਤਾਬ ਨੂੰ ਲੈ ਕੇ ਆਣਗੇ ਤੇ ਉਹ ਇੱਕ ਬਜ਼ਰ ਬੀਪ ਕਰ ਜਾਏਗਾ, ਜਿਹਦੇ 'ਚ ਉਹਨਾਂ ਨੂੰ ਰਿਮਾਈਂਡਰ ਹੋ ਜਾਏਗਾ ਵੀ ਇੰਨੀ ਨੇੜੇ ਆਪਣੇ ਗੈਜਟ ਨੂੰ ਜਾਂ ਆਪਣੀ ਕਿਤਾਬ ਨੂੰ ਨਹੀਂ ਲੈ ਕੇ ਆਣਾ। ਇੱਕ ਵਾਰ ਜਦੋਂ ਕਾਰ ਦੀ ਡਿਜ਼ੀਨੈਸ, ਜਦੋਂ ਕਿ ਆਪਾਂ ਕਾਰ ਦੇ ਵਿੱਚ ਜਾਂਦੇ ਹਾਂ, ਕਈ ਵਾਰੀ ਨੀਂਦ ਆਣੀ ਸ਼ੁਰੂ ਹੋ ਜਾਂਦੀ ਹੈ ਲੌਂਗ ਡਰਾਈਵ ਤੋਂ ਬਾਅਦ। ਅਸੀਂ ਇੱਕ ਇਹੋ ਜਿਹਾ ਪ੍ਰੋਜੈਕਟ ਬਣਾਇਆ ਸੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਇੱਕ ਕੈਮਰਾ ਲਗਾ ਕੇ, ਜੋ ਮੇਰੀ ਆਈਜ਼ ਨੂੰ ਸਕੈਨ ਕਰਦਾ ਰਹੇਗਾ। ਉਹ ਆਈਜ਼ ਨੂੰ ਸਕੈਨ ਕਰੇਗਾ ਔਰ ਦੇਖੇਗਾ ਅਗਰ ਮੈਨੂੰ ਕੋਈ ਨੀਂਦ ਆ ਰਹੀ ਹੈ ਜਾਂ ਮੈਂ ਮਤਲਬ ਕਿ ਡਿਜ਼ੀਨੈਸ ਫੀਲ ਹੋ ਰਹੀ ਹੈ, ਉਹ ਇੱਕ ਬਜ਼ਰ ਬੀਪ ਕਰ ਦੇਗਾ ਔਰ ਜਿਹਦੇ ਨਾਲ ਕੀ ਹੋ ਜਾਏਗਾ, ਐਕਸੀਡੈਂਟ ਹੋਣ ਤੋਂ ਰੁਕ ਜਾਣਗੇ।
ਡਸਟਬਿਨ ਵੀ ਤੁਸੀਂ ਗੱਲ ਕੀਤੀ, ਉਹ ਕੀ ਪ੍ਰੋਜੈਕਟ ਹੈ?
ਡਸਟਬਿਨ ਵਾਲਾ ਪ੍ਰੋਜੈਕਟ ਇਸ ਤਰ੍ਹਾਂ ਦਾ ਹੈ ਕਿ ਇੱਕ ਨਾ ਆਲਰੇਡੀ ਇੱਕ ਪ੍ਰੋਜੈਕਟ ਬਣਿਆ ਸੀਗਾ, ਜੋ ਆਪਾਂ ਕਈ YouTube ਜਾਂ Instagram ਦੀ ਰੀਲ 'ਚ ਵੀ ਦੇਖਿਆ ਹੋਏਗਾ ਕਿ ਡਸਟਬਿਨ ਆਟੋਮੈਟਿਕ ਓਪਨ ਹੋ ਜਾਂਦਾ ਹੈ। ਹੁਣ ਸਾਡੇ ਦਿਮਾਗ ਦੇ ਵਿੱਚ ਇਹ ਆਇਆ ਕਿ ਡਸਟਬਿਨ ਆਟੋਮੈਟਿਕ ਤਾਂ ਓਪਨ ਹੋ ਜਾਂਦਾ ਹੈ, ਲੇਕਿਨ ਵਾਟ ਇਫ ਕਿ ਅਗਰ ਕੋਈ ਬੰਦਾ ਉਹ ਬੈੱਡ ਰਿਡਨ ਹੈ, ਉਹ ਬੈੱਡ ਤੇ ਪਿਆ ਹੋਇਆ, ਉਹ ਤਾਂ ਡਸਟਬਿਨ ਤੱਕ ਜਾ ਹੀ ਨਹੀਂ ਸਕਦਾ। ਜਿਹਦੇ ਕਰਕੇ ਅਸੀਂ ਇੱਕ ਇਹੋ ਜਿਹਾ ਇੱਕ ਡਸਟਬਿਨ ਬਣਾਇਆ ਜੋ ਉਹਦੇ ਨੀਚੇ ਕਾਰ ਮਕੈਨਿਜ਼ਮ, ਇੱਕ ਰੋਵਰ ਮਕੈਨਿਜ਼ਮ ਲਗਾ ਦਿੱਤਾ ਕਿ ਉਹ ਮੋਬਾਈਲ ਐਪਲੀਕੇਸ਼ਨ ਦੇ ਨਾਲ ਬੰਦਾ ਜਿਹੜਾ ਬੈੱਡ ਤੇ ਪਿਆ ਹੋਇਆ, ਉਹ ਆਪਣੇ ਆਪ ਉਹ ਡਸਟਬਿਨ ਨੂੰ ਆਪਣੇ ਕੋਲ ਬੁਲਾ ਲਵੇਗਾ ਤੇ ਉਹਦੇ ਵਿੱਚ ਜੋ ਵੀ ਰੈਪਰ ਉਹਨੇ ਸੱਟਣਾ ਹੈ, ਉੱਥੋਂ ਹੀ ਓਪਨ ਹੋਏਗਾ, ਉਹ ਡਸਟਬਿਨ 'ਚ ਰੈਪਰ ਸੱਟੇਗਾ ਔਰ ਉਹ ਬੰਦ ਹੋ ਜਾਏਗਾ।
ਬੱਚਿਆਂ ਦੇ ਵਿੱਚ ਕਿੰਨਾ ਕੁ ਰੁਝਾਨ ਇਸ ਫੀਲਡ ਦੇ ਵਿੱਚ ਵੱਧ ਰਿਹਾ ਹੈਗਾ ਔਰ ਕਿੱਦਾਂ ਆ ਰਿਹਾ ਹੈਗਾ?
ਬੱਚਿਆਂ ਦੀ ਅਗਰ ਆਪਾਂ ਗੱਲ ਕਰੀਏ, ਜਿਹੜੇ ਬੱਚੇ ਤਾਂ ਪ੍ਰੋਗਰਾਮਿੰਗ ਜਾਂ ਰੋਬੋਟਿਕਸ ਸਿੱਖਣਾ ਚਾਹੁੰਦੇ, ਉਹਨਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਰੁਝਾਨ ਹੈ, they are growing daily. ਪਰ ਰੁਝਾਨ ਕਿਹਦੇ ਤੋਂ ਆ ਰਿਹਾ? ਪੈਰੈਂਟਸ ਤੋਂ ਆ ਰਿਹਾ ਹੈ ਕਿ ਅਗਰ ਪੈਰੈਂਟਸ ਅਵੇਅਰ ਹੈ, ਪੈਰੈਂਟਸ ਨੂੰ ਇਹ ਪਤਾ ਹੈ ਕਿ ਹਾਂਜੀ, ਮੇਰੇ ਬੱਚੇ ਨੂੰ ਸਕਿੱਲ ਆਣੇ ਚਾਹੀਦੇ ਨੇ, ਤੇ ਉਹ ਪੈਰੈਂਟਸ ਆਪਣੇ ਬੱਚੇ ਨੂੰ ਸਪੈਸ਼ਲੀ ਛੱਡ ਕੇ ਜਾ ਰਹੇ ਹੈ ਕਿ ਨਹੀਂ, ਇਹ ਬੱਚੇ ਨੂੰ ਆਪਾਂ ਸਿਖਾਣਾ ਹੈਗਾ, because they know the value of skills. ਅਗਰ ਇੱਕ ਬੱਚੇ ਦੇ ਵਿੱਚ ਸਕਿੱਲਸ ਦੀ ਵੈਲਿਊ ਹੈਗੀ ਹੈ, then they are growing, they are growing, growing and growing.
ਬੱਚਿਆਂ ਦਾ ਭਵਿੱਖ ਕੀ ਹੈਗਾ ਔਰ ਜਿਹੜੇ ਬੱਚੇ ਬਾਹਰ ਜਾ ਰਹੇ ਆ, ਉਹਨਾਂ ਨੂੰ ਚੀਜ਼ਾਂ ਸਿੱਖ ਕੇ ਜਾਣੀਆਂ ਚਾਹੀਦੀਆਂ?
ਬਿਲਕੁਲ ਜੀ, ਜਿਹੜੇ ਬੱਚੇ ਫੋਰਨ ਜਾ ਰਹੇ ਆ ਔਰ ਜਾਣਾ ਚਾਹੁੰਦੇ ਆ, ਜਿਨ੍ਹਾਂ ਦੇ ਪੈਰੈਂਟਸ ਉਹਨਾਂ ਨੂੰ ਫੋਰਨ ਭੇਜ ਰਹੇ ਆ, ਉਹਨਾਂ ਦੇ ਅੱਗੇ ਤਾਂ ਇਹੀ ਦਰਖਾਸਤ ਹੈ ਕਿ ਇਹ ਤੁਸੀਂ ਫੋਰਨ ਭੇਜਣਾ ਚਾਹੁੰਦੇ ਹੋ, ਪਰ ਬੱਚੇ ਨੂੰ ਸਕਿਲਡ ਬਣਾ ਕੇ ਭੇਜੋ। ਉਹਨੂੰ ਛੋਟੀ ਉਮਰ ਤੋਂ ਹੀ ਸਕਿੱਲ ਸਿਖਾਓ ਤਾਂ ਕਿ ਉਹਨੂੰ ਬਾਹਰ ਜਾ ਕੇ ਪੀਜ਼ਾ ਡਿਲੀਵਰੀ ਬॉय ਜਾਂ ਕਿਤੇ ਪੈਟਰੋਲ ਪੰਪ ਤੇ ਜਾਂ ਮੈਕਡੋਨਲਡ ਤੇ ਨੌਕਰੀ ਨਾ ਕਰਨੀ ਪਵੇ, ਉਹਨੂੰ ਵਾਈਟ ਕਾਲਰ ਜੌਬ ਮਿਲੇ।
ਤੁਸੀਂ ਕਿੱਥੋਂ ਕਿੱਥੋਂ ਅਵਾਰਡ ਜਿਹੜੇ ਆ ਉਹ ਜਿੱਤੇ ਆ ਪ੍ਰੋਜੈਕਟ ਨਾਲ?
ਮੈਂ ਨੈਸ਼ਨਲ ਚਿਲਡਰਨ ਸਾਇੰਸ ਕਾਂਗਰਸ ਤੋਂ ਇਨਸਪਾਇਰ ਅਵਾਰਡ ਦੇ ਨੈਸ਼ਨਲ ਲੈਵਲ ਤੇ 2 ਸਾਲ ਕੰਟੀਨਿਊਸਲੀ ਮੇਰਾ ਜੋ ਪ੍ਰੋਜੈਕਟ ਹੈ ਉਹ ਇਨਸਪਾਇਰ ਅਵਾਰਡ 'ਚ ਗਿਆ ਹੈ। ਅਗਰ ਆਪਾਂ ਗੱਲ ਕਰੀਏ ਕਿ ਡਿਫੈਂਸ ਮਿਨਿਸਟਰੀ ਵੱਲੋਂ 2 ਸਾਲ ਤੋਂ ਪੰਜਾਬ ਦੀ ਟੀਮ ਸਿਲੈਕਟ ਕੀਤੀ ਜਾ ਰਹੀ ਹੈ, ਜਿਹਨੂੰ ਉਹ ਦਿੱਲੀ ਐਗਜ਼ੀਬਿਸ਼ਨ 'ਚ ਬੁਲਾਉਂਦੇ ਹੈਗੇ ਨੇ, ਤੇ 2 ਸਾਲ ਤੋਂ ਕੰਟੀਨਿਊਸਲੀ ਮੇਰੇ ਵਾਲੀ ਟੀਮ ਉੱਥੇ ਗਈ ਹੈ। ਔਰ ਅਗਰ ਅਦਿੱਤਿਆ ਬਿਰਲਾ ਗਰੁੱਪ 'ਚ ਦੇਖੀਏ ਤਾਂ ਨੈਸ਼ਨਲ ਲੈਵਲ, ਵੀਵੋ ਦੇ ਵਿੱਚ ਨੈਸ਼ਨਲ ਲੈਵਲ, ਔਰ ਹੋਰ ਵੀ ਬਹੁਤ ਸਾਰੇ Youth Ideathon top 25 teams, top 10 teams, Mentor of Innovation, Teacher of Innovation, top 25 Mentors the award, top 10 Mentors the award, Young Entrepreneur of the Year the award, ਕਾਫੀ ਸਾਰੇ ਅਵਾਰਡਸ ਇਹਦੇ 'ਚ ਜਿੱਤੇ ਹੈ।
ਤਾਂ ਅੱਗੇ ਤੁਸੀਂ ਹੋਰ ਕੀ ਸੋਚਿਆ ਹੈ?
ਮੈਂ ਇਹੀ ਸੋਚਿਆ ਕਿ ਮੈਂ ਇੱਕ ਮਕਸਦ ਤੇ ਨਿਕਲਿਆ ਆ, ਜਿਹੜਾ ਮਕਸਦ ਹੈ ਕਿ ਲੋਕਾਂ ਨੂੰ ਸਕਿਲਡ ਬਣਾਉਣਾ। ਉਹ ਜਿਹੜੇ ਲੋਕ ਅਨਸਕਿਲਡ ਨੇ, ਉਹ ਆ ਸਕਦੇ ਨੇ, ਉਹ ਸਕਿੱਲ ਸਿੱਖਣ ਤੇ ਆਪਣੀ ਲਾਈਫ ਨੂੰ ਇੱਕ ਅੱਛੇ ਤਰੀਕੇ ਦੇ ਨਾਲ ਬਿਤਾਨ। ਉਹ ਅੱਛਾ ਜੌਬ ਪੈਕੇਜ, ਅਗਰ ਉਹ ਜੌਬ ਕਰਨਾ ਚਾਹੁੰਦੇ ਨੇ ਤੇ ਉਹ ਜੌਬ ਦੇ ਲਈ ਅੱਛੇ ਤਿਆਰ ਹੋ ਜਾਣਗੇ, ਔਰ ਅਗਰ ਉਹ ਬਿਜ਼ਨਸ ਕਰਨਾ ਚਾਹੁੰਦੇ ਆ ਤੇ skills will be helpful for the business as well.
ਤੁਹਾਡੇ ਕੋਲ ਕਿਹੜੀ ਉਮਰ ਤੋਂ ਲੈ ਕੇ ਕਿਹੜੀ ਉਮਰ ਤੱਕ ਦੇ ਬੱਚੇ ਜਿਹੜੇ ਉਹ ਆ ਰਹੇ ਆ?
ਮੇਰੇ ਕੋਲ ਫਸਟ ਕਲਾਸ ਤੋਂ ਲੈ ਕੇ ਗ੍ਰੈਜੂਏਸ਼ਨ ਲੈਵਲ ਤੱਕ, ਤੇ ਜਿਹੜੇ ਲੋਕ ਜੌਬ ਕਰਨਾ ਚਾਹੁੰਦੇ ਲੇਕਿਨ ਉਹਨਾਂ ਕੋਲ ਸਕਿੱਲਸ ਨਹੀਂ ਹੈਗੇ, ਉਹਨਾਂ ਨੂੰ ਜੌਬ ਨਹੀਂ ਮਿਲਦੀ ਪਈ, ਉਹ ਲੋਕ ਵੀ ਮੇਰੇ ਕੋਲ ਆ ਰਹੇ ਨੇ।